ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਦੋਰਾੰਗਲਾ ਤੋਂ ਇੱਕ ਹੈਰਾਨ ਕਰਨ ਵਾਲੀ ਤਸਵੀਰ ਸਾਹਮਣੇ ਆ ਰਹੀ ਹੈ ਜਿੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾੰਗਲਾ ਦੇ ਮੁੱਖ ਗੇਟ ਦੇ ਬਾਹਰ ਗੰਦਾ ਪਾਣੀ ਛੱਪੜ ਦਾ ਰੂਪ ਧਾਰ ਚੁੱਕਾ ਹੈ ਹਾਲਾਤ ਹਨ ਕਿ ਰੋਜ਼ਾਨਾ ਸਕੂਲ ਜਾਣ ਵਾਲੇ ਬੱਚੇ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਸਕੂਲ ਜਾਣ ਲਈ ਮਜਬੂਰ ਹਨ ਇਹ ਹੀ ਨਹੀਂ ਇਹ ਰਸਤਾ ਕਸਬੇ ਦੇ ਚਾਰ ਪ੍ਰਮੁੱਖ ਸਥਾਨਾਂ ਪੁਲਿਸ ਸਟੇਸ਼ਨ ਸਿਵਲ ਹਸਪਤਾਲ ਸ਼ਮਸ਼ਾਨ ਘਾਟ ਅਤੇ ਗੈਸ ਏਜੰਸੀ ਨੂੰ ਜੋੜਦਾ ਹੈ ਨਾਲ ਹੀ ਅੱਗੇ ਕਈ ਪਿੰਡਾਂ ਨੂੰ ਵੀ ਜੋੜਦਾ ਹੈ ਪਰ ਗੰਦੇ ਪਾਣੀ ਦੀ ਪਰਮਾਰ ਕਾਰਨ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ ਦੇਸ਼ ਨੂੰ ਆਜ਼ਾਦ ਹੋਏ 75 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਪਰ ਦੋਰਾੰਗਲਾ ਦੇ ਲੋਕ ਅਜੇ ਵੀ ਮੂਲ ਸਹੂਲਤਾਂ ਤੋਂ ਵੰਜੇ ਨਜ਼ਰ ਆ ਰਹੇ ਹਨ ਪਾਣੀ ਦੀ ਨਿਕਾਸੀ ਲਈ ਕਰੋੜਾਂ ਰੁਪਏ ਦੇ ਫੰਡ ਜਾਰੀ ਹੋਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਅਤੇ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਗਵਾਲ ਵੀ ਦੌਰਾ ਕਰ ਚੁੱਕੇ ਹਨ ਪਰ ਜ਼ਮੀਨੀ ਪੱਧਰ ਤੇ ਹਾਲਾਤ ਜਿਉਂ ਦੇਤੇ ਉਹ ਹਨ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਦਿੱਤਿ ਉਪਰਜੀ ਨੇ ਫੋਨ ਤੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਉੱਥੇ ਹੀ ਠੇਕੇਦਾਰ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਪ੍ਰੋਜੈਕਟ ਉਹ 3 ਸਾਲ ਪਹਿਲਾਂ ਪੂਰਾ ਕਰ ਚੁੱਕੇ ਹਨ ਪਰ ਪੰਚਾਇਤ ਵੱਲੋਂ ਸਫਾਈ ਨਹੀਂ ਕਰਵਾਈ ਜਾ ਰਹੀ ਸਵਾਲ ਇਹ ਹੈ ਕਿ ਕਰੋੜਾਂ ਦੇ ਫੰਡ ਕਿੱਥੇ ਗਏ ਅਤੇ ਕਦੋਂ ਦੋਰਾੰਗਲਾ ਦੇ ਲੋਕਾਂ ਨੂੰ ਗੰਦੇ ਪਾਣੀ ਤੋਂ ਮੁਕਤੀ ਮਿਲੇਗੀ ਸਰ ਆਪਣਾ ਨਾਮ ਦੱਸ ਦਿਓ ਔਰ ਕੀ ਪਰੇਸ਼ਾਨੀ ਹੈ ਇਸ ਵਕਤ ਜਿਹੜੀ ਆ ਰਹੀ ਔਰ ਕਿਹੜਾ ਮੇਰਾ ਨਾਮ ਰਾਜਕਮਾਰ ਪ੍ਰਿੰਸੀਪਲ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗਰੰਗਲਾ ਸਾਡੇ ਜਿਹੜੇ ਆ ਪਾਣੀ ਜਿਹੜਾ ਆ ਕੇ ਗੇਟ ਦੇ ਅੱਗੇ ਖਲੋਤਾ ਹੋਇਆ ਜਿੱਥੋਂ ਦੇ ਬੱਚਿਆਂ ਨੇ ਲੰਘਣਾ ਹੁੰਦਾ ਆ ਤੇ ਬਹੁਤ ਹੀ ਔਖਾ ਹੋ ਚੁੱਕਾ ਆ ਬੱਚਿਆਂ ਵਾਸਤੇ ਵੀ ਤੇ ਸਟਾਫ ਵਾਸਤੇ ਵੀ ਇਹ ਲੰਘ ਨਹੀਂ ਸਕਦੇ ਵੀ ਤੇ ਅਸੀਂ ਇਹੀ ਚਾਹੁੰਦੇ ਆ ਕਿ ਇੱਥੇ ਵਧੀਆ ਜਿਹੜਾ ਆ ਉਹ ਕਿੰਨੇ ਕ ਸਮੇਂ ਤੋਂ ਇਹ ਪਰੇਸ਼ਾਨੀ ਜਿਹੜੀ ਆ ਰਹੀ ਹੈ ਇਹ ਇੱਕ ਹਫਤੇ ਤੱਕ ਤੋਂ ਹੋਈ ਹੈ ਸਟਾਰਟ ਪਹਿਲੇ ਜਿਹੜਾ ਪਾਣੀ ਸੀ ਕਿਸੇ ਦੂਸਰੀ ਜਗ੍ਹਾ ਤੇ ਹੁੰਦਾ ਸੀ ਹੁਣ ਗੇਟ ਦੇ ਅੱਗੇ ਆ ਕੇ ਤੇ ਖਲੋ ਗਿਆ ਆ ਤੇ ਅਸੀਂ ਇਹੀ ਮੰਗ ਕਰਦੇ ਆ ਕਿ ਸਾਡਾ ਜਿਹੜਾ ਗੇਟ ਤੋਂ ਅੱਗੋ ਜਿਹੜਾ ਆ ਉਹ ਪਾਣੀ ਜਿਹੜਾ ਉਹਨਾਂ ਕਿਸ ਤਰੀਕੇ ਦੇ ਨਾਲ ਇੱਥੋਂ ਦੂਰ ਕੀਤਾ ਜਾਵੇ ਇੱਥੋਂ ਪਹੇ ਕੀਤਾ ਜਾਵੇ ਤਾਂ ਕਿ ਬੱਚੇ ਜਿਹੜੇ ਆ ਟਾਈਮ ਸੇ ਸਕੂਲ ਆਣ ਤੇ ਨਾਲ ਹੀ ਅਧਿਆਪਕ ਵੀ ਜਿਹੜੇ ਆ ਉਹ ਵੀ ਟਾਈਮ ਸੇ ਸਕੂਲ ਆ ਜੀ ਮੈਂ ਇਸ ਸਕੂਲ ਦੀ ਅਧਿਆਪਕ ਆ ਮੇਰੇ ਸਕੂਲ ਦਾ ਨਾਮ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦਰੰਗਲਾ ਪਿਛਲੇ 3-4 ਸਾਲਾਂ ਤੋਂ ਸਾਡੇ ਸਕੂਲ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਨੇ ਰਸੇ ਦੀਆਂ ਪਿੱਛੇ ਜਿਹੜੇ ਛੱਪੜ ਨਾਲ ਕਾਫੀ ਮਤਲਬ ਬੱਚਿਆਂ ਦਾ ਨੁਕਸਾਨ ਹੁੰਦਾ ਰਿਹਾ ਆਂ ਜਾਣ ਵਿੱਚ ਤੰਗੀ ਹੁੰਦੀ ਰਹੀ ਤੇ ਕਾਫੀ ਬੱਚੇ ਜਿਹੜੇ ਮੇਨ ਜਿਹੜਾ ਕਾਰਨ ਆ ਬੱਚੇ 11 ਹਜ਼ਰਾਂ ਦੇ ਰਸਤਾ ਖਰਾਬ ਹੋਣ ਕਰ ਹੁਣ ਸੇਮ ਪ੍ਰੋਬਲਮ ਆ ਰਹੀ ਹੈ ਸਾਡੇ ਗੇਟ ਦੇ ਸਾਹਮਣੇ ਜਿੱਦਾਂ ਕਿ ਅਸੀਂ ਦੇਖ ਰਹੇ ਹਾਂ ਸਾਰੇ ਇੱਕ ਹਫ਼ਤੇ ਤੋਂ ਹੀ ਪ੍ਰੋਬਲਮ ਆ ਰਹੀ ਹੈ ਜਿਹਦੇ ਨਾਲ ਕਾਫੀ ਬੱਚੇ 11 ਹਜ਼ਰ ਹੋ ਰਹੇ ਨੇ ਤੇ ਜਿਹੜੇ ਆਉਂਦੇ ਨੇ ਉਹਨਾਂ ਦੇ ਬੱਚਿਆਂ ਦੇ ਸ਼ੂਜ਼ ਵਗੈਰਾ ਖਰਾਬ ਹੋ ਜਾਂਦੇ ਨੇ ਤੇ ਪੇਰੈਂਟਸ ਵੀ ਕਹਿ ਰਹੇ ਨੇ ਆ ਕੇ ਵੀ ਇਸਦਾ ਹ ਕਿ ਇੱਥੇ ਜਿਹੜੀ ਵਿਭਾਗੀ ਜਿਹੜੀ ਵੀ ਕਾਰਵਾਈ ਕੀਤੀ ਜਾਵੇ ਜੋ ਵੀ ਠੇਕੇ ਦਾ ਦਾ ਕਸੂਰ ਹੈ ਜਾਂ ਜੇ ਦੀ ਵੀ ਅਣਗਹਿਲੀ ਆ ਉਹ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਕੂਲ ਦਾ ਹੱਲ ਪਹਿਲੇ ਨੰਬਰ ਤੇ ਹੋਵੇ ਕਿਉਂਕਿ ਜੇ ਬੱਚੇ ਸਕੂਲ ਨਹੀਂ ਆਣਗੇ ਤਾਂ ਅਸੀਂ ਕਿਹਨਾਂ ਨੂੰ ਪੜਾਵਾਂਗੇ ਸੋ ਜ਼ਰੂਰ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਜਿਹੜੇ ਚੀਜ਼ਾਂ ਲਿਆਂਦੀ ਜਾਵੇ ਤੇ ਜ਼ਰੂਰ ਇਹਦੇ ਨਾਲ ਜਿਹੜਾ ਪਹਿਲੇ ਨੰਬਰ ਤੇ ਧਿਆਨ ਦਿੱਤਾ ਠੀਕ ਹੈ ਧੰਨਵਾਦ ਤੇ ਆਪਣਾ ਨਾਮ ਦੱਸ ਦਿਓ ਔਰ ਕੀ ਪਰੇਸ਼ਾਨੀ ਜਿਹੜੀ ਇਸ ਵਕਤ ਜਿਹੜੀ ਆ ਰਹੀ ਹੈ ਬੱਚਿਆਂ ਮੈਂ ਮੇਰਾ ਨਾਮ ਕਰਮਜੀਤ ਸਿੰਘ ਹੈ ਜੀ ਇਸ ਸਕੂਲ ਦੇ ਵਿੱਚ ਮੈਂ ਬਤੌਰ ਪੰਜਾਬੀ ਮਾਸਟਰ ਸੇਵਾ ਨਿਭਾ ਰਿ ਸੋ ਇਹ ਜਿਹੜੀ ਮੁਸ਼ਕਲ ਤੁਹਾਡੇ ਸਾਹਮਣੇ ਪਾਣੀ ਦੀ ਉਹ ਬੜੀ ਹੀ ਵੱਡੀ ਮੁਸ਼ਕਲ ਬਣ ਕੇ ਸਾਹਮਣੇ ਆਈ ਹੈ ਰਾਹਗੀਰਾਂ ਲਈ ਤੇ ਇਹ ਮੁਸ਼ਕਲ ਦਾ ਸਵੱਬ ਬਣੀ ਹੋਈ ਹੈ ਜਿੱਥੇ ਸਾਡੇ ਸਕੂਲ ਵਿੱਚ ਛੋਟੇ-ਛੋਟੇ ਨੰਨੇ-ਮੁੰਨੇ ਬੱਚੇ ਹੁੰਦੇ ਨੇ ਉਹ ਕਈ ਵਾਰ ਇਸ ਪਾਣੀ ਦੇ ਵਿੱਚ ਡਿੱਗਦੇ ਨੇ ਉਹਨਾਂ ਦੇ ਬੈਗ ਗਿੱਲੇ ਹੁੰਦੇ ਨੇ ਉਤੋਂ ਜਿਹੜੇ ਦਿਨ ਹੁਣ ਆ ਰਹੇ ਨੇ ਇਹ ਸਾਡੇ ਪ੍ਰੀਖਿਆਵਾਂ ਦੇ ਦਿਨ ਨੇ ਬੋਰਡ ਦੀਆਂ ਪ੍ਰੀਖਿਆਵਾਂ ਵੀ ਇੱਥੇ ਹੋਣੀਆਂ ਨੇ ਬਾਰਲੇ ਸਕੂਲਾਂ ਤੋਂ ਵਿਦਿਆਰਥੀ ਵੀ ਇੱਥੇ ਪ੍ਰੀਖਿਆ ਦੇਣ ਆਉਣੇ ਨੇ ਜਿਨ੍ਹਾਂ ਦਾ ਇਸ ਸੈਂਟਰ ਦੇ ਵਿੱਚ ਪਹੁੰਚਣਾ ਜਿਹੜਾ ਆ ਉਹ ਲਗਭਗ ਨਾ ਦੇ ਬਰਾਬਰ ਹੀ ਹੈ ਕਿਉਂਕਿ ਇੱਥੇ ਪਹੁੰਚਣਾ ਬਹੁਤ ਹੀ ਮੁਸ਼ਕਲ ਆ ਜੋ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੀਆਂ ਗੱਡੀਆਂ ਵਗੈਰਾ ਵੀ ਇੱਥੋਂ ਲੰਘਦੀਆਂ ਨੇ ਇਹਨਾਂ ਦਾ ਪਾਣੀ ਸਾਰਾ ਜਿਹੜਾ ਹੈ ਉਹ ਰੈਂਪ ਤੱਕ ਪਹੁੰਚਦਾ ਆ ਸਾਡੇ ਸਕੂਲ ਦਾ ਰੈਂਪ ਵੀ ਬੈਠਾ ਹੋਇਆ ਹੈ ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਇਸ ਦਿਵਾਲ ਧਿਆਨ ਦੇਣਾ ਚਾਹੀਦਾ ਹੈ ਤੇ ਇਹ ਮੁਸ਼ਕਲ ਤੋਂ ਸਕੂਲ ਨੂੰ ਨਹੀਂ ਯਾਦ ਹੋਣੀ ਚਾਹੀਦੀ ਤਾਂ ਜੋ ਬੱਚੇ ਜਿਹੜੇ ਆ ਉਹ ਸਹੀ ਸਲਾਮਤ ਆਪਣੇ ਸਕੂਲ ਸਮੇਂ ਸਿਰ ਪਹੁੰਚ ਸਕਣ ਤੇ ਵਿੱਦਿਆ ਪ੍ਰਾਪਤ ਕਰ। ਆਪਣਾ ਨਾਮ ਦੱਸ ਦਿਓ ਔਰ ਇਹ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਵਕਤ ਸਕੂਲ ਦੇ ਬਾਹਰ ਔਰ ਕਾਰਨ ਕੀ ਪ੍ਰਮੁੱਖ ਇਸ ਦਾ ਹੈ? ਮੈਂ ਜੇ ਸਬਦਾਰ ਕਰਮਜੀਤ ਸਿੰਘ ਬਤੌਰ ਸਰਪੰਚ ਦਰੰਗਲਾ ਇਹ ਜੇ ਸਾਡੇ ਤਕਰੀਬਨ ਆਮ ਆਦਮੀ ਪਾਰਟੀ ਦੇ ਕੈਬਨਿਟ ਮਨਿਸਟਰ ਕੁਲਦੀਪ ਸਿੰਘ ਧਾਰੀਵਾਲ ਜੀ ਸੀਗੇ। ਉਹਨਾਂ ਤੋਂ ਅਸੀਂ ਬਹੁਤ ਹੀ ਜਦੋਜਦ ਕਰਕੇ ਪਿੰਡ ਨਿਵਾਸੀਆਂ ਨੇ ਲਕਨ ਵਾਸੀਆਂ ਨੇ ਇਹ ਬੜੀ ਮੁਸ਼ਕਲ ਸੀਗੀ ਪਾਣੀ ਦੀ 1 ਕਰੋੜ 45 ਲੱਖ ਰੁਪਇਆ ਮਨਜ਼ੂਰ ਕਰਾਇਆ ਸੀ ਸੀਵਰੇਜ ਵਾਸਤੇ ਜੋ ਕਿ ਸਾਰੇ ਨਿਰਮਨ ਨੂੰ ਛਿਕੇ ਟੰਗ ਕੇ ਇੱਕ ਜਸਵਿੰਦਰ ਸਿੰਘ ਠੇਕੇਦਾਰ ਨੂੰ ਜਿਹੜਾ ਠੇਕਾ ਦੇ ਦਿੱਤਾ ਕਿਉਂਕਿ ਉਹ ਕੋਈ ਨਾ ਤੇ ਟੈਕਨੀਕਲ ਬੰਦਾ ਨਹੀਂ ਇਹ ਇੰਨਾ ਵੱਡਾ ਉਹਨੇ ਕਦੀ ਠੇਕਾ ਲਿਆ ਉਹ ਗਲੀਆਂ ਨਾਲੀਆਂ ਬਣਾਉਣ ਵਾਲਾ ਠੇਕੇਦਾਰ ਜਿਸ ਨੂੰ ਇਹ ਦੇ ਦਿੱਤਾ ਉਸ ਤੋਂ ਬਾਅਦ ਉਸਨੇ ਨਾ ਤੇ ਕੋਈ ਲੈਵਲਿੰਗ ਕੀਤੀ ਐ ਇਸ ਚੀਜ਼ ਦੀ ਔਰ ਨਾ ਹੀ ਕੋਈ ਟੈਕਨੀਕਲ ਮਹਰਾਂ ਦੀ ਸਲਾਹ ਲਈ ਔਰ 8 ਇਚੇ ਪਾਈਪ ਸੀਵਰੇ ਦੇ ਵਿੱਚ ਪਾਤਾ ਔਰ ਇਹਦੀ ਹਰ ਥਾਂ ਥਾਂ ਤੇ ਪਹਿਲਾਂ ਉੱਥੇ ਲੀਕ ਹੁੰਦੇ ਸੀਗੇ ਜਦੋਂ ਅਸੀਂ ਉੱਥੇ ਕੋਈ ਜਦੋਜਾਦ ਕਰਕੇ ਪੰਚਾਇਤ ਵੱਲੋਂ ਥੋੜਾ ਨਾਂ ਤੇ ਸਾਡੇ ਕੋਲ ਕੋਈ ਇਨਾ ਫੰਡ ਆ ਵੀ ਅਸੀਂ ਇਸ ਨੂੰ ਠੀਕ ਕਰ ਸਕੀਏ ਐਡੇ ਵੱਡੇ ਪ੍ਰੋਜੈਕਟ ਨੂੰ ਤੇ ਉਹ ਫਿਰ ਅਜੇ ਸਾਡੇ ਜਿਹੜਾ ਸਿੱਖਿਆ ਦਾ ਮੰਤਰੀ ਆ ਸਾਡਾ ਸੀਨੀਅਰ ਸੈਕੰਡਰੀ ਸਕੂਲ ਉਹਦੇ ਅੱਗੇ ਗੰਦ ਪੈ ਗਿਆ ਬੱਚਿਆਂ ਨੂੰ ਆਉਣ ਜਾਣ 'ਚ ਬੜੀ ਮੁਸ਼ਕਲ ਹੋ ਰਹੀ ਆ ਤਕਰੀਬਨ 45 ਤੋਂ 50 ਪਿੰਡਾਂ ਦੇ ਬੱਚੇ ਜਿਹੜੇ ਇਸ ਸਕੂਲ ਵਿੱਚ ਪੜ੍ਹਨ ਆਉਂਦੇ ਨੇ ਤੇ ਸਾਨੂੰ ਅਸੀਂ ਹਰ ਮਹਿਕਮੇ ਵਿੱਚ ਤਕਰੀਬਨ 5-6 ਡੀਸੀ ਸਾਹਿਬ ਬਦਲ ਗਏ ਆ ਕੁਝ ਸਾਡੇ ਐਸਡੀਐਮ ਸਾਹਿਬ ਨੇ ਥੋੜਾ ਇਨੀਸ਼ੀਏਟਿਵ ਲਿਆ ਸੀਗਾ ਜਸਵਿੰਦਰ ਸਾਹਿਬ ਨੇ ਉਹ ਵੀ ਇਥੋਂ ਬਦਲੀ ਹੋ ਗਏ ਨੇ ਇਸ ਕਰਕੇ ਅਸੀਂ ਤੇ ਹਰ ਮਹਿਕਮੇ ਕੋਲ ਇਹਨਾਂ ਦੀ ਰਿਪੋਰਟ ਕੀਤੀ ਹੋਈ ਆ ਇਨਕੁਆਰੀ ਬਕਾਇਦਾ ਅਸੀਂ ਬਿਆਨ ਦਰਜ ਕਰਾਏ ਨੇ ਤੇ ਇਸ ਇਹਦਾ ਠੇਕੇਦਾਰ ਦਾ ਪਤਾ ਨਹੀਂ ਕੌਣ ਪੁਸ਼ਤ ਪਨਾਈ ਕਰ ਰਿਹਾ ਜਿਹੜਾ ਕਿ ਉਸਤੇ ਕੋਈ ਕਾਰਵਾਈ ਨਾ ਤੇ ਉਹਦੇ ਸਿਰ ਤੇ ਜੂਨ સરਕਦੀ ਆ ਉਹ ਅਨਕੰਪਲੀਟ ਪ੍ਰੋਜੈਕਟ ਛੱਡ ਕੇ ਦੌੜ ਗਿਆ ਔਰ ਇਹ ਸਾਡੇ ਪਿੰਡ ਦੇ ਹੁਣ ਹਾਲਾਤ ਵੱਧ ਤੋਂ ਬੇਤਰਿਆ ਕਿਉਂਕਿ ਇਹ ਘਟਨਾ ਪ੍ਰਸ਼ਾਸਨ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਾਂਗਾ ਵੀ ਸਮੇਂ ਸਿਰ ਜਾਗ ਜਾਓ ਕਿਉਂਕਿ ਜੇ ਅੰਦੋਰ ਵਰਗੇ ਹਾਲਾਤ ਹੋ ਗਏ ਜਿੱਥੇ 25 25 30 30 ਬੱਚਿਆਂ ਬੰਦਿਆਂ ਦੀ ਮੌਤ ਹੋ ਰਹੀ ਹੈ ਜੇ ਉਸ ਉਸ ਵਰਗੇ ਹਾਲਾਤ ਬਣ ਗਏ ਤਾਂ ਫਿਰ ਜਾਗੋਗੇ ਇਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਜਾ ਕੇ ਆਪਣੇ ਜਿਹੜਾ ਇਹ ਕੰਮ ਕਰਵਾਈਏ ਤੇ ਮੈਂ ਹੱਥ ਜੋੜ ਕੇ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵੀ ਇਹ ਸਾਰਾ ਜੋ ਇੱਥੇ ਗੰਦ ਪਿਆ ਹੈ ਇਸ ਨੂੰ ਠੇਕੇਦਾਰ ਨੂੰ ਫੜ ਕੇ ਉਹਦੇ ਉਹਦੇ ਤੋਂ ਪੂਰਾ ਹਿਸਾਬ ਕਿਤਾਬ ਲਿਆ ਜਾਏ ਤੇ ਬੰਦਲੀ ਕਾਰਵਾਈ ਕੀਤੀ